ਕ੍ਰਾਂਤੀ ਦੀ ਪੂਰੇ ਸੂਬੇ ਵਿੱਚ, ਕੀ ਕਹਿਣਾ ਚਾਹੋਗੇ?
ਦੇਖੋ, ਤੁਸੀਂ ਨਾਲ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਸਾਰੇ ਮੀਡੀਆ ਵਾਲਿਆਂ ਦਾ। ਤੁਸੀਂ ਮੇਰੇ ਨਾਲ 6 ਸਕੂਲਾਂ 'ਚ ਉੱਥੇ ਗਏ ਹੋ। ਆ ਪਹਿਲਾ ਸਕੂਲ ਆ, ਅੱਜ ਵੀ 6 ਸਕੂਲਾਂ ਦੇ ਵਿੱਚ ਉਦਘਾਟਨ ਹੋ ਰਹੇ ਨੇ। ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਜਿਹੜੀ ਆਮ ਆਦਮੀ ਪਾਰਟੀ ਨੇ ਇੱਕ ਇੱਕ ਵਾਅਦਾ ਕੀਤਾ ਸੀਗਾ ਐਜੂਕੇਸ਼ਨ ਤੇ, ਵੀ ਅਸੀਂ ਜਿਵੇਂ ਦਿੱਲੀ ਦੇ ਵਿੱਚ ਮਾਡਲ ਬਣਿਆ ਸਕੂਲਾਂ ਦੇ ਵਿੱਚ, ਕਨਵੈਂਟ ਸਕੂਲਾਂ 'ਚੋਂ ਹਟਾ ਕੇ ਲੋਕ ਆਹ ਸਕੂਲਾਂ 'ਚ ਲਾਉਣਗੇ। ਤੁਸੀਂ ਇਮਾਰਤ ਦਿਖਾ ਦਿਓ ਕੱਲੇ ਕੱਲੇ ਦੀ, ਕਮਰਿਆਂ 'ਚ ਕੱਲਾ ਕੱਲਾ ਦੇਖਦੇ ਹੋ, ਪੱਖੇ, ਏਸੀ, ਲੈਬ, ਸਭ ਕੁਛ ਆ। ਇਮਾਨਦਾਰ ਸਰਕਾਰ ਆ, ਲੋਕਾਂ ਦਾ ਪੈਸਾ ਇਹਨਾਂ ਨੂੰ ਦੇਈ ਜਾਂਦੇ ਆ। ਹੁਣ ਤੁਹਾਨੂੰ ਮੈਂ ਪ੍ਰਿੰਸੀਪਲ ਨੇ ਦੱਸਿਆ ਕਿ ਨਾ ਵੀ ਗ੍ਰਾਂਟਾਂ ਸਾਡੇ ਤੇ ਸਾਂਭੀਆਂ ਸਾਂਭ ਨਹੀਂ ਹੋ ਰਹੀਆਂ। 4.5 ਲੱਖ ਰੁਪਇਆ ਹੁਣ ਦਿੱਤਾ ਵੀ ਕੋਈ ਬੱਚਿਆਂ ਵਾਸਤੇ, ਕੋਈ ਇਹ ਨਾ ਹੋਵੇ ਚਾਰ ਦੀਵਾਰੀ ਵਾਸਤੇ ਪੈਸੇ ਦਿੱਤੇ ਨੇ। ਜਿਹੜੀ ਗੱਲ ਕੋਈ ਵਾਸ਼ਰੂਮਾਂ ਵਾਸਤੇ, ਨਵੇਂ ਕਮਰਿਆਂ ਵਾਸਤੇ, ਐਲਈਡੀਆਂ ਲਾਉਣ ਵਾਸਤੇ, ਸਾਰਾ ਕੰਮ ਜਿਹੜੀ ਸਰਕਾਰ ਦਿਨੋਂ ਰਾਤ ਮਾਨ ਸਾਹਿਬ ਲੱਗੀ ਹੋਈ ਆ, ਪਰ ਇਸੇ ਤਰ੍ਹਾਂ ਲੱਗੀ ਰਹੂਗੀ।
ਲੋਕਾਂ ਨੂੰ ਕੀ ਮੈਸੇਜ ਦੋ, ਬੱਚੇ ਇੱਥੇ ਪੜ੍ਹਾਉਣੇ ਚਾਹੀਦੇ ਬੱਚਿਆਂ ਨੂੰ?
ਹਾਂ, ਬਿਲਕੁਲ, ਬਹੁਤ ਗੁੱਡ। ਮੈਂ ਤੁਹਾਡੇ ਜਰੀਏ ਸਾਰੇ ਪੰਜਾਬ ਦੇ ਲੋਕਾਂ ਨੂੰ, ਮੈਂ ਸਪੈਸ਼ਲ ਗਿੱਲ ਹਲਕੇ ਦੇ ਲੋਕਾਂ ਨੂੰ, ਸਪੈਸ਼ਲ ਲਾਡੋਵਾਲ ਦੇ ਲੋਕਾਂ ਨੂੰ, ਮੈਂ ਸਰਕਾਰੀ ਸਕੂਲ 'ਚ ਪੜ੍ਹਿਆ, ਮੇਰੇ ਨਾਲ ਦੇ ਸਾਰੇ ਆ ਦੇਖੋ ਸਰਕਾਰੀ ਸਕੂਲ ਦੇ ਬੜੇ ਬੜੇ ਪ੍ਰਿੰਸੀਪਲ ਆ ਦੇਖੋ।
ਮੈਂ ਵੀ ਸਰਕਾਰੀ
ਆਹ ਸਰਕਾਰੀ ਸਕੂਲ 'ਚ ਪੜ੍ਹ ਕੇ ਆਪਾਂ ਜਿਹੜਾ ਇੱਕ ਨਾ ਰੂਟੀਨ ਬਣਾ ਲਈ, ਮੈਂ ਤਾਂ ਬੱਚਾ ਜੀ ਲਾਉਣਾ ਉੱਥੇ ਆਪਣਾ ਅੰਗਰੇਜ਼ੀ ਸਕੂਲ ਚ ਲਾਉਣਾ, ਇਹ ਤੁਸੀਂ ਭੁੱਲ ਜਾਓ। ਚਾਹੇ ਅੱਜ ਤੁਸੀਂ ਗੌਰਮੈਂਟ ਚ ਲਾ ਦਿਓ, ਚਾਹੇ ਸਾਲ ਨੂੰ ਲਾਉਣਾ, ਤੁਹਾਨੂੰ ਆਉਣਾ ਹੀ ਪੈਣਾ ਇੱਥੇ। ਉਹਨਾਂ ਨੇ ਤਾਂ ਆਪਦੇ ਧੰਦੇ ਬਣਾਏ ਹੋਏ ਨੇ। ਬੰਦਾ ਵਿਚਾਰਾ 500 ਰੁਪਇਆ ਦਿਹਾੜੀ ਵਾਲਾ ਜਿਹੜਾ, ਉਹ ਵੀ ਕਹਿੰਦਾ ਮੈਂ ਅੰਗਰੇਜ਼ੀ ਸਕੂਲ ਚ ਲਾਵਾਂ। ਇੱਥੇ ਕੋਈ ਫੀਸ ਨਹੀਂ ਲੱਗਣੀ, ਕੋਈ ਵਰਦੀ ਦੀ ਕੋਈ ਪੈਸਾ ਨਹੀਂ, 1 ਰੁਪਈਆ ਨਹੀਂ ਹੈਗਾ। ਸਾਰਾ ਕੁਝ ਟੀਚਰਾਂ ਨੇ ਆਪਦਾ ਬੱਚਾ ਸਮਝ ਕੇ ਪੜ੍ਹਾਉਂਦੇ ਨੇ। ਇਹਨਾਂ ਨੂੰ ਮੈਂ ਸ਼ਾਬਾਸ਼ੀ ਦੇਣੀ ਚਾਹੁੰਦਾ, ਸਾਰੀਆਂ ਸਾਡੀਆਂ ਭੈਣ ਜੀਆਂ ਨੇ ਬਹੁਤ ਵਧੀਆ ਪੜ੍ਹਾ ਰਹੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ।
ਕਿੰਨੇ ਕੁ ਪਿੰਡਾਂ ਦਾ ਸਰ ਅੱਜ ਹੈਗਾ ਜੀ?
ਅੱਜ 6 ਸਕੂਲ ਨੇ, ਨਾਲ ਜਾ ਕੇ ਦੇਖ ਲਿਓ ਤੁਸੀਂ। ਕਰੋੜਾਂ ਰੁਪਈਆ ਸਰਕਾਰ ਨੇ ਦਿੱਤੇ ਹੋਏ ਆ। ਅਸੀਂ ਉਦਘਾਟਨ ਕਰਨ ਤਾਂ ਆਏ ਆ ਜਦ ਇਮਾਰਤ ਬਿਲਕੁਲ ਪੂਰੀ ਹੋ ਗਈ। ਉਹ ਦੂਜੀਆਂ ਸਰਕਾਰਾਂ ਵਾਂਗ ਪੱਥਰ ਰੱਖਿਆ, ਪੱਥਰ ਪਤਾ ਨਹੀਂ ਬਾਅਦ ਚ ਕੌਣ ਤੋੜ ਕੇ ਚੱਲ ਜਾਂਦਾ। ਆਹ ਦੇਖੋ, ਅੱਜ ਅਸੀਂ ਆਏ ਆ ਕਿ ਨਾ, ਅੱਜ ਪੱਥਰ ਤਾਂ ਲਾਇਆ ਵੀ ਕੰਮ ਕੰਪਲੀਟ ਹੋ ਚੁੱਕਿਆ। ਧੰਨਵਾਦ। ਚਾਹ ਦਾ ਕੱਪ ਮੈਂ ਕਹਾਂ ਪੀ ਲੂੰਗਾ।
ਮੇਰਾ ਨਾਮ ਅਰਸ਼ਪ੍ਰੀਤ ਕੌਰ ਹੈ। ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲਾਡੋਵਾਲ ਵਿੱਚ ਪੜ੍ਹਦੀ ਹਾਂ। ਮੈਨੂੰ ਅੱਜ ਬਹੁਤ ਖੁਸ਼ੀ ਹੋ ਰਹੀ ਹੈ, ਅੱਜ ਮੇਰੇ ਸਕੂਲ ਦਾ ਉਦਘਾਟਨ ਹੋ ਰਿਹਾ। ਮੈਂ ਪਿਛਲੇ ਕਈ ਸਾਲਾਂ ਤੋਂ ਇਸ ਸਕੂਲ ਵਿੱਚ ਪੜ੍ਹ ਰਹੀ ਹਾਂ। ਇਸ ਸਕੂਲ ਵਿੱਚ ਪ੍ਰਾਈਵੇਟ ਸਕੂਲਾਂ ਨਾਲੋਂ ਵਧੀਆ ਪੜ੍ਹਾਈ ਹੈ ਅਤੇ
ਕਿੱਦਾਂ ਲੱਗਦਾ ਪੜ੍ਹਾਈ ਦੇ ਵਰਦੀਆਂ ਮਿਲਦੀਆਂ ਤੇ ਕਿਤਾਬਾਂ ਕੁਤਾਬਾਂ ਸਾਰਾ?
ਹਾਂਜੀ, ਸਾਰਾ ਕੁਝ ਵਧੀਆ ਮਿਲਦਾ। ਟੀਚਰਸ ਦਾ ਬਿਹੇਵੀਅਰ ਬਹੁਤ ਵਧੀਆ ਇੱਥੇ, ਪੜ੍ਹਾਈ ਵੀ ਬਹੁਤ ਵਧੀਆ।
ਕੀ ਨਾਮ ਹੈ?
ਮੇਰਾ ਨਾਮ ਹਰਜੋਤ ਕੌਰ ਹੈ।
ਕੀ ਕਹਿਣਾ ਚਾਹੋਗੇ ਇਸ
ਮੈਨੂੰ ਬਹੁਤ ਖੁਸ਼ੀ ਆਈ ਹੈ ਕਿ ਅੱਜ ਸਾਡੇ ਸਕੂਲ ਦੀ ਉਦਘਾਟਨ ਹੋ ਰਹੀ ਹੈ ਅਤੇ ਸਾਡੇ ਇੱਥੇ ਟੀਚਰਸ ਬਹੁਤ ਵਧੀਆ ਨੇ। ਮਤਲਬ ਆਪਾਂ ਨੂੰ ਇੰਗਲਿਸ਼ ਸਕੂਲ 'ਚ ਮਤਲਬ ਐਡਮਿਸ਼ਨ ਨਹੀਂ ਲੈਣੀ ਚਾਹੀਦੀ, ਸਾਨੂੰ ਸਰਕਾਰੀ ਸਕੂਲਾਂ 'ਚ ਐਡਮਿਸ਼ਨ ਲੈਣੀ ਚਾਹੀਦੀ ਹੈ।
ਕਿੱਦਾਂ ਦੀ ਪੜ੍ਹਾਈ ਹੈ?
ਬਹੁਤ ਵਧੀਆ ਪੜ੍ਹਾਈ ਹੈ ਇੱਥੇ।
ਵਰਦੀਆਂ ਵਰਦੀਆਂ ਮਿਲਦੀਆਂ?
ਹਾਂਜੀ, ਸਭ ਕੁਝ ਵਧੀਆ ਮਿਲਦਾ।
ਬੱਚਿਆਂ ਨੂੰ ਕੀ ਮੈਸੇਜ ਦੋਗੇ, ਇੱਥੇ ਆ ਕੇ ਪੜ੍ਹਨਾ ਚਾਹੀਦਾ ਬੱਚਿਆਂ ਨੂੰ?
ਹਾਂਜੀ, ਇੱਥੇ ਪੜ੍ਹਨਾ ਚਾਹੀਦਾ, ਬਹੁਤ ਵਧੀਆ ਇੱਥੇ।
ਮੈਂ ਵਿਜੇ ਦਸਾਵਰ, ਲੈਕਚਰਰ ਪੰਜਾਬੀ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲਾਡੋਵਾਲ, ਲੁਧਿਆਣਾ।
ਪੰਜਾਬ ਸਰਕਾਰ ਦਾ ਬਹੁਤ ਹੀ ਵੱਡਾ ਪ੍ਰੋਗਰਾਮ ਹੈ ਪੰਜਾਬ ਸਿੱਖਿਆ ਕ੍ਰਾਂਤੀ, ਜਿਹਦੇ ਤਹਿਤ ਪੂਰੇ ਪੰਜਾਬ ਦੇ ਵਿੱਚ ਐਮਐਲਏ ਸਾਹਿਬਾਨ, ਵੱਖ-ਵੱਖ ਵਿਭਾਗਾਂ ਦੇ ਮੰਤਰੀ ਸਾਹਿਬਾਨ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਾ ਰਹੇ ਨੇ। ਜਿਹੜੀਆਂ ਦੀਵਾਰਾਂ ਬਣੀਆਂ, ਚਾਰ ਦੀਵਾਰਾਂ ਹੋਈਆਂ ਜਾਂ ਹੋਰ ਵਿਕਾਸ ਦੇ ਕੰਮ ਹੋਏ ਆ, ਉਹਨਾਂ ਦਾ ਉਦਘਾਟਨ ਕੀਤਾ ਜਾ ਰਿਹਾ। ਉਸੇ ਕੜੀ ਦੇ ਤਹਿਤ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ 4.5 ਲੱਖ ਤੋਂ ਵੱਧ ਰੁਪਏ ਦੀ ਜਿਹੜੀ ਗ੍ਰਾਂਟ ਆਈ, ਜਿਹਨੂੰ ਖਰਚਿਆ ਗਿਆ, ਅੱਜ ਮਾਨਯੋਗ ਐਮਐਲਏ ਜੀਵਨ ਸਿੰਘ ਸੰਗੋਵਾਲ ਜੀ ਉਹਦਾ ਉਦਘਾਟਨ ਕਰਨ ਵਾਸਤੇ ਆ ਰਹੇ ਆ। ਸਾਰੇ ਸਕੂਲ ਵਿੱਚ ਜ਼ੋਰਦਾਰ ਤਿਆਰੀਆਂ ਕੀਤੀਆਂ ਗਈਆਂ। ਮੈਡਮ ਪ੍ਰਿੰਸੀਪਲ ਜ਼ਰੀਨਾ ਜੀ ਦੀ ਅਗਵਾਈ ਦੇ ਵਿੱਚ ਅਸੀਂ ਸਾਰੀ ਤਿਆਰੀਆਂ ਕਰ ਰਹੇ ਹਾਂ ਔਰ ਉਮੀਦ ਹੈ ਕਿ ਉਹ ਜਿਹੜੇ ਬਾਕੀ ਦੇ ਕੰਮ ਰਹਿੰਦੇ ਸਕੂਲ ਦੇ, ਉਹਨਾਂ ਨੂੰ ਵੀ ਕਰਨਗੇ। ਔਰ ਪੰਜਾਬ ਸਰਕਾਰ ਦਾ ਪੰਜਾਬ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਬਹੁਤ ਵਧੀਆ ਪ੍ਰੋਗਰਾਮ ਹੈ। ਲੋਕਾਂ ਨੂੰ ਇਹਨੂੰ ਹੁੰਗਾਰਾ ਦੇਣਾ ਚਾਹੀਦਾ, ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਦਾਖਲ ਕਰਾਉਣਾ ਚਾਹੀਦਾ। ਅਸੀਂ ਸੀਐਮ ਸਾਹਿਬ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਲੱਗਦਾ ਨਹੀਂ ਬੱਚੇ ਅੱਗੇ ਸਰਕਾਰੀ ਸਕੂਲ ਖਾਲੀ ਨਜ਼ਰ ਆਉਂਦੇ, ਹੁਣ ਭਰੇ ਭਰੇ ਨਜ਼ਰ ਆ ਰਹੇ, ਕਿੱਦਾਂ ਲੱਗਦਾ?
ਨਹੀਂ, ਇਸ ਤਰ੍ਹਾਂ ਦੀ ਗੱਲ ਨਹੀਂ ਹੈ, ਬਲਕਿ ਪਹਿਲਾਂ ਨਾਲੋਂ ਸਾਡੇ ਸਕੂਲਾਂ ਵਿੱਚ ਸਟਰੈਂਥ ਵਧੀ ਹੈ। ਜਦੋਂ ਦੀ ਸਰਕਾਰ ਦੀ ਸਕੀਮਾਂ ਦਾ ਆਮ ਪੰਜਾਬੀਆਂ ਨੂੰ ਪਤਾ ਲੱਗਿਆ ਕਿ ਸਰਕਾਰੀ ਸਕੂਲਾਂ ਵਿੱਚ ਸਹੂਲਤਾਂ ਮਿਲ ਰਹੀਆਂ, ਵਰਦੀਆਂ ਮਿਲ ਰਹੀਆਂ, ਖਾਣਾ ਵਧੀਆ ਮਿਲ ਰਿਹਾ, ਸਾਰੇ ਪ੍ਰਬੰਧ ਵਧੀਆ ਹੋ ਰਹੇ ਆ, ਇਨਫਰਾਸਟਰਕਚਰ ਬਹੁਤ ਵਧੀਆ ਹੁੰਦਾ ਜਾ ਰਿਹਾ। ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗ ਰਿਹਾ, ਸਕੂਲਾਂ ਦੀ ਸਟਰੈਂਥ ਜਿਹੜੀ ਆ ਉਹ ਵੱਧ ਰਹੀ ਆ।
ਬੱਚਿਆਂ ਨੂੰ ਕੀ ਮੈਸੇਜ ਦੋਗੇ ਤੇ ਪੇਰੈਂਟਸ ਨੂੰ?
ਬੱਚਿਆਂ ਨੂੰ ਮੈਸੇਜ ਦਿਆਂਗਾ ਕਿ ਅਸੀਂ ਸਾਰੇ ਜਿੰਨੇ ਵੀ ਅਧਿਆਪਕ ਆ, ਮੈਕਸੀਮਮ ਉਹ ਸਰਕਾਰੀ ਸਕੂਲਾਂ ਦੇ ਪੜ੍ਹੇ ਹੋਏ ਆ। APJ Abdul Kalam ਦਾ ਨਾਮ ਪੂਰੀ ਦੁਨੀਆ ਜਾਣਦੀ ਹੈ, ਉਹ ਵੀ ਸਰਕਾਰੀ ਸਕੂਲਾਂ 'ਚ ਪੜ੍ਹੇ ਆ, ਅਸੀਂ ਪੜ੍ਹੇ ਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਸਰਕਾਰੀ ਸਕੂਲ 'ਚ ਪੜ੍ਹੇ ਆ। ਬੜੇ ਬੜੇ ਸਾਡੇ ਨੇਤਾ ਸਰਕਾਰੀ ਸਕੂਲਾਂ 'ਚ ਪੜ੍ਹੇ ਆ। ਜਦੋਂ ਉਹ ਪੜ੍ਹ ਕੇ ਸਰਕਾਰੀ ਸਕੂਲਾਂ 'ਚੋਂ ਕਾਮਯਾਬ ਹੋ ਸਕਦੇ ਆ, ਬੈਰਿਸਟਰ ਬਣ ਸਕਦੇ ਆ, ਤਾਂ ਜਿਹੜੇ ਅੱਜ ਦੇ ਵਿਦਿਆਰਥੀ ਆ, ਇਹਨਾਂ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਕਾਮਯਾਬ ਹੋ ਸਕਦੇ ਆ।
ਉਹਨਾਂ ਦਾ ਕੀ ਕਹਿਣਾ ਚਾਹੋਗੇ?
ਮੈਂ ਨਾ ਜੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲਾਡੋਵਾਲ ਦੀ ਪ੍ਰਿੰਸੀਪਲ ਜ਼ਰੀਨਾ, ਔਰ ਮੈਂ ਸਰਕਾਰ ਦੇ ਵੱਲੋਂ ਕੀਤੇ ਗਏ ਉਪਰਾਲਿਆਂ 'ਤੇ ਵਾਕਈ ਬਹੁਤ ਖੁਸ਼ ਹਾਂ। ਇਹਨਾਂ ਨੇ 117 ਸਕੂਲ ਜਿਹੜੇ ਨੇ SOE ਬਣਾਏ ਨੇ, ਔਰ ਜਿਹਦੇ ਵਿੱਚ ਜਿਹੜੇ ਬੱਚੇ ਮੈਡੀਕਲ, ਨਾਨ ਮੈਡੀਕਲ ਦੀ ਪੜ੍ਹਾਈ ਜਿਹੜੀ ਬਹੁਤ ਮਹਿੰਗੀ ਹੁੰਦੀ ਹੈ, ਨਹੀਂ ਕਰ ਸਕਦੇ, ਉਹ ਇਹਨਾਂ ਸਕੂਲਾਂ 'ਚ ਜਾ ਕੇ ਫ੍ਰੀ ਐਜੂਕੇਸ਼ਨ ਪੂਰੀ ਪੜ੍ਹਾਈ ਕਰ ਸਕਦੇ ਨੇ। ਔਰ ਹਰ ਸਕੂਲ ਨੂੰ ਇਹਨਾਂ ਨੇ ACR, ਮਤਲਬ ਕਮਰੇ, ਲੈਬਸ ਔਰ boundary walls, furniture, bus services, ਔਰ ਹਰ ਸਾਲ ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀਆਂ ਗ੍ਰਾਂਟਸ ਨੇ ਉਹ ਸਾਨੂੰ ਪ੍ਰੋਵਾਈਡ ਕੀਤੀਆਂ ਜਾਂਦੀਆਂ ਨੇ। ਹਰ ਸਾਲ ਸਾਨੂੰ ਪਹਿਲੇ ਸਰਕਾਰ ਵੱਲੋਂ ਸਮਗਰਾ ਦੇ ਅਧੀਨ, ਸਟੇਟ ਸਕੀਮ ਦੇ ਅਧੀਨ 75,000 ਰੁਪਇਆ ਗ੍ਰਾਂਟ ਆਉਂਦੀ ਹੈ, ਜਿਹਦੇ ਵਿੱਚ ਅਸੀਂ ਆਪਣੀ ਸਕੂਲ ਦੀ ਮੇਨਟੇਨੈਂਸ ਦਾ ਧਿਆਨ ਰੱਖ ਸਕਦੇ ਹਾਂ। ਔਰ ਸਾਇੰਸ ਲੈਬਸ ਵਾਸਤੇ, ਬੱਚਿਆਂ ਨੂੰ ਹਿਸਟੋਰਿਕ ਟੂਰਸ ਵਾਸਤੇ ਬਹੁਤ ਸਾਰੀਆਂ ਗ੍ਰਾਂਟਾਂ ਦਿੱਤੀਆਂ ਨੇ, ਜਿਹਦੇ ਵਿੱਚ ਛੇਵੀਂ ਤੋਂ ਲੈ ਕੇ ਅੱਠਵੀਂ ਤੱਕ ਦੇ ਵਿਦਿਆਰਥੀ ਜਿਹੜੇ ਨੇ ਆਪਣਾ ਐਜੂਕੇਸ਼ਨਲ ਟੂਰ ਲੈ ਸਕਦੇ ਨੇ। ਔਰ ਜਿਹਦੇ ਨਾਲ ਉਹਨਾਂ ਦੇ ਗਿਆਨ ਦੇ ਵਿੱਚ ਵਾਧਾ ਹੁੰਦਾ ਔਰ ਜਿਹੜੇ ਇਹ ਬੱਚੇ ਘਰ ਦੀ ਚਾਰ ਦੀਵਾਰੀ ਤੋਂ ਕਦੀ ਬਾਹਰ ਨਹੀਂ ਨਿਕਲੇ ਹੁੰਦੇ, ਉਹਨਾਂ ਨੂੰ ਇਹ ਓਪਰਚੁਨਿਟੀਜ਼ ਦੇ ਕੇ ਸਰਕਾਰ ਉਹਨਾਂ ਨੂੰ ਨਵਾਂ ਕੁਝ ਸਿੱਖਣ ਦਾ ਉਪਰਾਲਾ ਕਰ ਰਹੀ ਹੈ ਔਰ ਵਾਕਈ ਇਹ ਕਾਬਲੇ ਤਾਰੀਫ ਹੈ। ਜਿਸ ਤਰ੍ਹਾਂ ਕਿ ਸਾਡੇ ਕਾਲੜਾ ਜੀ ਨੇ ਵੀ ਦੱਸਿਆ ਕਿ ਬੱਸਾਂ ਦੀ ਸਰਵਿਸਿਜ਼ ਵੀ ਪ੍ਰੋਵਾਈਡ ਕਰ ਰਹੀ ਹੈ ਕਿ ਜਿਹੜੇ ਕੁੜੀਆਂ ਨੂੰ। ਮੇਨ ਇੱਕ ਚੀਜ਼ ਹੋਰ ਦੱਸਣਾ ਚਾਹਾਂਗੀ ਕਿ ਰਾਣੀ ਬਾਈ ਲਕਸ਼ਮੀ ਦੇ ਅੰਡਰ ਗ੍ਰਾਂਟ ਆਉਂਦੀ ਹੈ, ਜਿਹਦੇ ਵਿੱਚ ਕੁੜੀਆਂ ਨੂੰ ਆਪਣੀ ਸੈਲਫ ਸੁਰੱਖਿਆ ਵਾਸਤੇ ਕਰਾਟੇ ਸਿਖਾਏ ਜਾਂਦੇ ਨੇ ਤਾਂ ਕਿ ਕੁੜੀਆਂ ਆਪਣੀ ਸੁਰੱਖਿਆ ਜਿਹੜੀ ਹੈ ਉਹ ਆਪ ਕਰ ਸਕਣ। ਮੈਂ ਸਰਕਾਰ ਦੀ, ਭਗਵੰਤ ਮਾਨ ਦੀ, ਆਪਣੇ ਐਜੂਕੇਸ਼ਨ ਮਿਨਿਸਟਰ ਹਰਜੋਤ ਸਿੰਘ ਬੈਂਸ ਸਿੱਖਿਆ ਮੰਤਰੀ ਔਰ ਇਸ ਹਲਕੇ ਦੇ ਵਿਧਾਇਕ ਜੀਵਨ ਸਿੰਘ ਸੰਗੋਵਾਲ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੇ ਹਨ। Thank you, thank you so much.
ਪਹਿਲਾਂ ਤਾਂ ਸਾਰਿਆਂ ਨੂੰ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਔਰ ਮੈਂ ਮਾਨ ਸਾਹਿਬ ਦਾ, ਕੇਜਰੀਵਾਲ ਸਾਹਿਬ ਦਾ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਦਾ, ਇਹਨਾਂ ਦਾ ਸਾਰਿਆਂ ਦਾ ਧੰਨਵਾਦੀ ਹਾਂ ਪੂਰੀ ਇਲਾਕੇ ਵੱਲੋਂ, ਕਿਉਂਕਿ ਇਹਨਾਂ ਨੇ ਜੋ ਸਿੱਖਿਆ ਕ੍ਰਾਂਤੀ ਅੱਜ ਪੰਜਾਬ ਵਿੱਚ ਲੈ ਕੇ ਆਏ ਨੇ, ਉਹਦਾ ਕੋਈ ਮੁੱਲ ਨਹੀਂ ਹੈਗਾ। ਇੰਨੇ ਸੋਹਣੇ ਸਕੂਲ, ਇੰਨੇ ਸੋਹਣੇ ਡੈਸਕ ਮੁਹੱਈਆ ਕਰਾਏ ਬੱਚਿਆਂ ਨੂੰ, ਫ੍ਰੀ 'ਚ ਵਰਦੀਆਂ, ਫ੍ਰੀ, ਕੋਈ ਫੀਸ ਨਹੀਂ, ਇੰਨੇ ਸੋਹਣੇ ਕਲਾਸਰੂਮ, ਬਿਲਕੁਲ ਅਪਡੇਟਡ ਸਕੂਲ ਹੈਗੇ ਨੇ ਔਰ ਦੇਖ ਕੇ ਇੰਨੀ ਖੁਸ਼ੀ ਮਿਲਦੀ ਹੈ ਕਿ ਹੁਣ ਪੰਜਾਬ ਦੇ ਵਿੱਚ ਕੋਈ ਵੀ ਬੱਚਾ, ਕੋਈ ਵੀ ਬੰਦਾ ਵਾਂਝਾ ਨਹੀਂ ਰਹੇਗਾ ਸਿੱਖਿਆ ਤੋਂ। ਬਹੁਤ ਕੁਆਲਿਟੀ ਦੀ ਸਿੱਖਿਆ ਦੇ ਰਹੇ ਨੇ, ਇੰਨਾ ਅੱਛਾ ਵਾਤਾਵਰਨ ਹੈ, ਇੰਨੇ ਬੱਚੇ ਹੋਣਹਾਰ ਨਿਕਲ ਰਹੇ ਨੇ, ਇੰਨੇ ਬੱਚੇ ਅੱਗੇ ਫਸਟ ਪੋਜੀਸ਼ਨ ਹਾਸਲ ਕਰ ਰਹੇ ਨੇ। ਸਾਡੇ ਪ੍ਰਾਈਵੇਟ ਸਕੂਲ ਤੋਂ ਤਕਰੀਬਨ 9000 ਬੱਚਾ ਛੱਡ ਕੇ ਪ੍ਰਾਈਵੇਟ ਸਕੂਲਾਂ ਤੋਂ ਸਰਕਾਰੀ ਸਕੂਲਾਂ 'ਚ ਆ ਗਿਆ। ਇਹ ਇੱਕ ਬੜੀ ਵਧੀਆ ਸਿੱਖਿਆ ਕ੍ਰਾਂਤੀ ਹੈ। ਬੱਚਿਆਂ ਨੂੰ ਬੱਸਾਂ 'ਤੇ ਲਿਆਇਆ ਜਾ ਰਿਹਾ ਹੈ। ਜੋ ਜੋ ਪ੍ਰਾਈਵੇਟ ਸਕੂਲ ਵਾਲੇ ਕਰਦੇ ਸੀ, ਉਸ ਤੋਂ ਵੱਧ ਇਹਨਾਂ ਨੇ ਕਰਕੇ ਦਿਖਾਇਆ ਸਰਕਾਰ ਨੇ। ਮੈਂ ਸਰਕਾਰ ਨੂੰ ਸਲੂਟ ਕਰਦਾ ਔਰ ਸਾਰਿਆਂ ਨੂੰ ਵਧਾਈ ਦੇਣਾ ਵੀ ਆਪਣੇ ਆਪਣੇ ਬੱਚੇ ਅੱਗੇ ਕਿਸੇ ਨੇ IPS, doctor, engineer ਬਣਾਉਣੇ ਨੇ, ਸਰਕਾਰੀ ਸਕੂਲਾਂ ਦੇ ਵਿੱਚ ਆ ਕੇ ਦੇਖੋ ਤਾਂ ਸਹੀ ਨੁਹਾਰ, ਸਰਕਾਰੀ ਸਕੂਲਾਂ ਦੀ ਨੁਹਾਰ ਹੀ ਬਦਲ ਗਈ ਹੈ। ਮੈਂ ਇੱਕ ਵਾਰੀ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਪੰਜਾਬ ਸਰਕਾਰ ਆਪਣੇ ਵਾਅਦਿਆਂ ਦੇ ਮੁਤਾਬਕ, ਜਿਵੇਂ ਉਹਨਾਂ ਨੇ ਵਾਅਦਾ ਕੀਤਾ ਸੀਗਾ ਵੀ ਅਸੀਂ ਸਕੂਲਾਂ ਨੂੰ ਤੇ ਸਿਹਤ ਲਈ ਖਾਸ ਇੰਤਜ਼ਾਮ ਕਰਾਂਗੇ, ਉਹਦੇ ਲਈ ਖਾਸ ਉਪਰਾਲੇ ਹੋਣਗੇ, ਵੀ ਉਹਦੇ ਲਈ ਖਾਸ ਇਹਨੂੰ ਉੱਚਾ ਚੱਕਣ ਲਈ ਬਹੁਤ ਕੁਛ ਕੀਤਾ ਜਾਊਗਾ, ਉਸੇ ਆਪਣੇ ਕਹਿਣੀ ਤੇ ਕਰਨੀ ਦੇ ਕਥਨ ਅਨੁਸਾਰ ਅੱਜ ਸਕੂਲਾਂ ਦੇ ਵਿੱਚ ਬਹੁਤ ਵਧੀਆ ਉਹਨਾਂ ਦੀ ਬਿਲਡਿੰਗਾਂ ਬਣ ਰਹੀਆਂ, ਸਕੂਲਾਂ ਦੇ ਵਿੱਚ ਕੰਪਿਊਟਰ ਆ ਰਹੇ ਆ, ਉਹਨਾਂ ਦੀ ਵਧੀਆ ਬਿਲਡਿੰਗਾਂ ਬਣ ਰਹੀਆਂ। ਉਹਨਾਂ ਦਾ ਐਜੂਕੇਸ਼ਨ ਸਿਸਟਮ ਉੱਚਾ ਚੱਕਣ ਲਈ ਸਾਡੇ ਟੀਚਰਾਂ ਨੂੰ ਸਾਡੇ ਮੁੱਖ ਮੰਤਰੀ ਸਾਹਿਬ ਬਾਹਰਲੇ ਮੁਲਕ, ਕਿਸੇ ਨੂੰ ਫਿਨਲੈਂਡ, ਸਿੰਗਾਪੁਰ ਵਗੈਰਾ ਹੈੱਡ ਟੀਚਰਾਂ ਨੂੰ ਭੇਜ ਰਹੇ ਨੇ ਤਾਂ ਕਿ ਅਸੀਂ ਸਿੱਖਿਆ ਕ੍ਰਾਂਤੀ ਲਿਆ ਸਕੀਏ, ਕਿਉਂਕਿ ਜਿਸ ਸਟੇਟ ਦਾ ਬੱਚਾ ਪੜ੍ਹਿਆ ਲਿਖਿਆ ਹੋਊਗਾ, ਉਹ ਸਟੇਟ ਨੂੰ ਤਰੱਕੀ ਕਰਨ ਤੋਂ ਕੋਈ ਨਹੀਂ ਰੋਕ ਸਕਦਾ। ਔਰ ਅੱਜ ਮੈਂ ਬਹੁਤ ਧੰਨਵਾਦ ਕਰਦਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਸਿੱਖਿਆ ਮੰਤਰੀ ਹਰਜੋਤ ਸਿੰਘ ਜੀ ਬੈਂਸ ਦਾ, ਜਿਨ੍ਹਾਂ ਦੇ ਖਾਸ ਉਪਰਾਲਿਆਂ ਕਰਕੇ ਅੱਜ ਅਸੀਂ ਇਸ ਲਾਡੋਵਾਲ ਪਿੰਡ ਦੇ ਸਕੂਲ ਵਿੱਚ ਅਸੀਂ ਪਹੁੰਚੇ ਹਾਂ। ਔਰ ਇੱਥੇ ਬਹੁਤ ਇਹਦੇ ਸਕੂਲ ਲਈ ਉਹਨਾਂ ਨੇ ਜੋ ਉਪਰਾਲੇ ਕੀਤੇ ਆ, ਜੋ ਉਹ ਅੱਗੋਂ ਲਈ ਕਰਨਾ ਚਾਹੁੰਦੇ ਆ, ਉਹ ਸਾਰਾ ਕੁਛ ਅੱਜ ਦੱਸਿਆ ਜਾਊਗਾ। ਇੰਨੇ ਗੱਲਾਂ ਕਹਿ ਤੁਹਾਡੇ ਤੋਂ ਧੰਨਵਾਦ ਕਰਦਾ, ਤੁਹਾਡਾ ਮੀਡੀਆ ਦਾ ਧੰਨਵਾਦ ਕਰਦਾ, ਜਿਹੜੇ ਕਿ ਲੋਕਾਂ ਦੀਆਂ ਕੰਨਾਂ ਤੱਕ ਸਾਡੀ ਆਵਾਜ਼ ਪਹੁੰਚਦੀ ਕਰਦੇ ਆ, ਪੰਜਾਬ ਸਰਕਾਰ ਦੇ ਜੋ ਕੀਤੇ ਕੰਮਾਂ ਨੂੰ ਲੋਕਾਂ ਤੱਕ ਪਹੁੰਚਦਾ ਕਰਦੇ ਆ। ਮੈਂ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ।
ਕਿੱਦਾਂ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਸਕੂਲੀ? ਹੁਣ ਪ੍ਰਾਈਵੇਟ ਦੇ ਮੁਕਾਬਲੇ ਆ ਗਿਆ ਸਕੂਲ, ਕਿੱਦਾਂ ਲੱਗ ਰਿਹਾ?
ਬਿਲਕੁਲ, ਬਿਲਕੁਲ ਜੀ, ਬਿਲਕੁਲ। ਇਹ ਗੱਲ ਮੰਨਣੀ ਪਊਗੀ, ਇਹ ਜੇ ਸਿਹਰਾ ਜਾਂਦਾ ਇੱਥੋਂ ਦੇ ਮਿਹਨਤੀ ਸਟਾਫ ਨੂੰ, ਜਿਹੜੇ ਕਿ ਬੜੀ ਮਿਹਨਤ ਕਰ ਰਹੇ ਆ। ਪ੍ਰਾਈਵੇਟ ਸਕੂਲਾਂ ਦਾ ਸਟਾਫ ਇੰਨਾ ਐਜੂਕੇਟਿਡ ਨਹੀਂ ਹੁੰਦਾ, ਪਰ ਸਰਕਾਰੀ ਸਕੂਲਾਂ ਦਾ ਸਟਾਫ ਬਹੁਤ ਐਜੂਕੇਟਿਡ ਸਟਾਫ ਆ। ਮੈਂ ਮਾਪਿਆਂ ਨੂੰ ਵੀ ਅਪੀਲ ਕਰੂੰਗਾ ਵੀ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਪੜ੍ਹਾਓ ਔਰ ਵੱਧ ਤੋਂ ਵੱਧ ਜਿੰਨੀਆਂ ਤੁਸੀਂ ਉੱਥੇ ਡੋਨੇਸ਼ਨਾਂ ਦਿੰਦੇ ਹੋ, ਉਹੀ ਆਪਦੇ ਬੱਚੇ ਦੇ ਸਕੂਲ ਲਈ, ਸਕੂਲਾਂ ਲਈ ਘੱਟੋ ਘੱਟ ਕਹਿੰਦੇ ਫੈਲੇ ਵਿੱਦਿਆ ਚਾਨਣ ਹੋਏ ਦਾ ਕਥਨ ਸੱਚ ਹੋਵੇ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਹਾਡਾ ਮੀਡੀਆ ਦਾ ਵੀ ਆਉਣ ਦਾ ਬਹੁਤ ਬਹੁਤ ਧੰਨਵਾਦ।